ਡੈਡੀ, ਜਿਹੜਾ ਆਪਣੇ ਕੋਲ ਇਹ ਟਰਾਇਲ ਆਇਆ ਸੀ ਮਿਰਚਾਂ ਦਾ, ਬਹੁਤ ਸੋਹਣਾ ਨਿਕਲਿਆ ਨਾ ਇਹ?
ਹਾਂ, ਪੂਰਾ ਵਧੀਆ।
ਬਈ ਆਹ ਰੁੱਤ ਦੇ ਵਿੱਚ ਤੁਸੀਂ ਦੇਖ ਲਓ ਵੀ ਨਹੀਂ ਮਿਰਚਾਂ ਲੱਗਦੀਆਂ ਹੀ ਨਹੀਂ ਹੁੰਦੀਆਂ, ਤੇ ਬੂਟੇ ਨਿੱਕੇ ਨਿੱਕੇ ਨੇ ਤੇ ਭਰੇ ਖੜੇ ਨੇ ਪੂਰੇ, ਹਨਾ। ਤੇ ਮਿਰਚ ਦਾ ਰੰਗ ਵੀ ਬੜਾ ਸੁਨੱਖਾ ਯਾਰ। ਇਹ ਬਈ ਪਹੂਜਾ ਕੰਪਨੀ ਦਾ ਆਪਣੇ ਕੋਲ ਟਰਾਇਲ ਆਇਆ ਸੀ ਇਸ ਵਾਰ ਪਛੇਤੀ ਦੇ ਵਿੱਚ, ਤੇ ਟਰਾਇਲ ਬਹੁਤ ਨਹੀਂ ਆਈ ਜੀ, ਸੋਹਣਾ ਨਿਕਲਿਆ ਆਪਾਂ ਜਿੰਨੇ ਕਹਿ ਦਈਏ। ਤੇ ਸਾਰੇ ਬੂਟਿਆਂ ਦੀ ਮਿਰਚਾਂ ਬਹੁਤ ਕਾਇਮ ਲੱਗ ਰਹੀਆਂ। ਦੇਖੋ ਨਿੱਕੇ ਨਿੱਕੇ ਬੂਝੇ ਆ ਤੇ ਪੂਰੇ ਭਰੇ ਖੜੇ ਆ। ਕਹਿੰਦੇ ਆ ਇਸ ਰੁੱਤ ਦੇ ਵਿੱਚ ਆਪਾਂ ਮਿਰਚਾਂ ਹੁੰਦੀਆਂ ਹੀ ਨਹੀਂ ਆਪਣੇ ਏਰੀਏ ਦੇ ਵਿੱਚ। ਤੇ ਬਈ ਇਹ ਮਿਰਚ ਦਾ ਵੀ ਬਹੁਤ ਘੈਂਟ ਨਿਕਲਿਆਗਾ। ਹਲੇ ਕੰਪਨੀ ਦਾ ਕੋਈ ਨਾਂ ਨੂੰ ਨਹੀਂ ਰੱਖਿਆ, ਪਰ ਹਲੇ ਇਹ ਟਰਾਇਲ ਦੇ ਰੂਪ 'ਚ ਹੀ ਆਇਆ ਸੀ ਆਪਣੇ ਕੋਲ, ਪਰ ਟਰਾਇਲ ਨਿਕਲਿਆ ਬਹੁਤ ਸੋਹਣਾ। ਮਿਰਚ ਆਪਾਂ ਸੁਨੱਖੀ ਬੜੀ ਆ ਨਾ।
ਮਿਰਚ ਸੋਹਣੀ ਬਹੁਤ।
ਤੇ ਹੁਣ ਰੇਟ ਆਪਾਂ ਮਿਰਚ ਦਾ ਇਸ ਟਾਈਮ ਕੀ ਆ?
100 ਰੁਪਏ।
100 ਰੁਪਏ। ਹੁਣ ਮਿਰਚ ਦਾ ਰੇਟ ਵੀ ਬਹੁਤ ਵਧੀਆ ਹੈਗਾ, 100 ਰੁਪਏ ਕਿਲੋ ਡੈਡੀ ਕਹਿੰਦਾ ਜਾ ਰਹੀ ਹੈਗੀ। ਤੇ ਮਿਰਚ ਆਪਾਂ ਸਖਤ ਵੀ ਬਹੁਤ ਆ ਤੇ ਵਜਨ ਵਾਲੀ ਵੀ ਹੈਗੀ ਹੈ ਨਾ।
ਹਾਂ।
ਬਹੁਤ ਘੈਂਟ ਆ ਬਈ ਚੀਜ਼। ਗਾਹਾਂ ਤੁਹਾਡੀ ਨਾਲ ਸਾਰੀ ਜਾਣਕਾਰੀ ਸਾਂਝੀ ਆਪਾਂ ਕਰਾਂਗੇ। ਆਪਾਂ ਇਹਦੀ ਇੰਨੀਆਂ ਚਾਰ ਪੰਜ ਵੱਟਾਂ ਦਾ ਟਰਾਇਲ ਆਇਆ ਸੀ ਪਿਛੇਤਾ ਆਪਣੇ ਕੋਲ ਤੇ ਆਪਾਂ ਲਾਈਆਂ ਸੀ। ਬਹੁਤ ਘੈਂਟ ਮਿਰਚ ਖੜੀ ਆ ਪੂਰੇ ਸਿਰਾ ਨਾ ਆਪਾਂ, ਜੇ ਆਪਾਂ ਸਿਰਾ ਦੇ ਵਿੱਚ ਪੂਰੀ ਟੌਪ ਦੀ ਆ ਬਈ।